ਸਿਰ ਤੋਂ ਲੈ ਕੇ ਪੈਰਾਂ ਤੱਕ ਬਿਮਾਰੀ ਕਿੰਨੀ ਵੀ ਵੱਡੀ ਤੇ ਕਿੰਨੀ ਵੀ ਪੁਰਾਣੀ ਹੋਵੇ, ਬਿਨਾਂ ਕਿਸੇ ਚੀਰੇ, ਬਿਨਾਂ ਕਿਸੇ ਟਾਂਕੇ, ਬਿਨਾਂ ਕਿਸੇ ਦਵਾਈ ਬੂਟੀ ਦੇ, ਬਿਨਾਂ ਕਿਸੇ ਗੋਲੀ ਗੱਟੇ ਦੇ ਇਹ ਡਾਕਟਰ ਸੌ ਪਰਸੈਂਟ ਠੀਕ ਕਰ ਦਿੰਦੇ ਨੇ, ਉਹ ਵੀ ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਹਾਂਜੀ ਦੋਸਤੋ, ਬੀ ਐਸ ਹੈਲਥ ਕੇਅਰ ਪਟਿਆਲਾ ਦੇ ਵਿੱਚ ਪਹੁੰਚੇ ਆਪਾਂ। ਪਟਿਆਲਾ ਸਮਾਣਾ ਰੋਡ ਦੇ ਉੱਤੇ ਇਹ ਬਣਿਆ ਹੋਇਆ ਹਸਪੀਟਲ ਹੈ। ਇਹਨੂੰ ਜ਼ਿਆਦਾਤਰ ਕਹਿ ਦਿੰਦੇ ਨੇ ਕਿ ਇਹ ਪਸਿਆਣੇ ਦੇ ਵਿੱਚ ਪੈਂਦਾ ਹੈ। ਜਿਹੜਾ ਬਾਈਪਾਸ ਹੈ, ਬਾਈਪਾਸ ਤੋਂ ਜਦੋਂ ਅਸੀਂ ਪਟਿਆਲਾ ਚੌਂਕੀ ਵਾਲੀ ਸਾਈਡ ਜਾਵਾਂਗੇ, ਜਿੱਥੇ ਤਿੰਨ ਕੋਨੀ ਬਣੀ ਹੋਈ ਹੈ, ਪਟਿਆਲੇ ਤੋਂ ਸਮਾਣੇ ਨੂੰ ਰੋਡ ਮੁੜਦਾ ਤੇ ਉੱਥੇ ਸੰਗਰੂਰ ਨੂੰ ਸਿੱਧਾ ਲੰਘਦਾ, ਉਹ ਤੋਂ ਥੋੜਾ ਜਿਹਾ ਪਿੱਛੇ ਨੂੰ ਰਹਿ ਜਾਂਦਾ, ਯਾਨੀ ਬਾਈਪਾਸ ਵਾਲੇ ਪਾਸੇ ਨੂੰ। ਤੇ ਦੋਸਤੋ, ਇੱਥੇ ਜੋੜਾਂ ਦਾ ਦਰਦ, ਸਰਵਾਈਕਲ, ਨਸ ਦਬੀ ਹੋਵੇ ਜਾਂ ਕੋਈ ਅੰਗ ਹਿੱਲਿਆ ਹੋਵੇ, ਦਰਦ ਹੁੰਦਾ ਹੋਵੇ ਗੋਡਿਆਂ 'ਚ, ਮੋਢਿਆਂ 'ਚ, ਸਰੀਰ ਦੇ ਕਿਸੇ ਵੀ ਅੰਗ 'ਚ, ਰੀੜ੍ਹ ਦੀ ਹੱਡੀ 'ਚ ਕੋਈ ਪ੍ਰੋਬਲਮ ਹੋਵੇ ਜਾਂ ਫਿਰ ਮਣਕੇ ਹਿੱਲੇ ਹੋਏ ਹੋਣ, ਗੋਡਿਆਂ 'ਚ ਗੈਪ ਪਿਆ ਹੋਵੇ, ਕਿਸੇ ਵੀ ਤਰ੍ਹਾਂ ਦੇ ਜੋੜਾਂ ਦੇ ਦਰਦ ਦਾ ਤਸੱਲੀ ਬਖਸ਼ ਇਲਾਜ ਕੀਤਾ ਜਾਂਦਾ ਹੈ। ਅਤੇ ਇੱਥੇ ਭੀੜ ਵੀ ਬਹੁਤ ਰਹਿੰਦੀ ਹੈ ਕਿਉਂਕਿ ਲੋਕ ਦੂਰੋਂ ਦੂਰੋਂ ਇੱਥੇ ਪਹੁੰਚਦੇ ਨੇ। ਦੋਸਤੋ, ਪੂਰੇ ਪੰਜਾਬ ਦੇ ਅਤੇ ਪੂਰੇ ਹਰਿਆਣੇ ਦੇ, ਯੂਪੀ ਤੱਕ ਦੇ ਲੋਕ ਇੱਥੇ ਆਉਂਦੇ ਨੇ ਅਤੇ ਆਪਣਾ ਇਲਾਜ ਹੈ ਜਿਹੜਾ ਉਹ ਕਰਵਾ ਕੇ ਚਲੇ ਜਾਂਦੇ ਨੇ। ਦੋਸਤੋ, ਇੰਨਾ ਸਮਾਂ ਹੋ ਗਿਆ ਡਾਕਟਰ ਸਾਹਿਬ ਨੂੰ ਕੰਮ ਕਰਦੇ ਕਰਦੇ ਕਿ ਹੁਣ ਤਾਂ ਇਹਨਾਂ ਨੇ ਸਰੀਰ ਦੇ ਉੱਤੇ ਡੀ ਹੀ ਕਰ ਲਈ ਹੈ। ਸਰੀਰ ਦਾ ਕੋਈ ਵੀ ਅੰਗ ਦੁਖਦਾ ਹੋਵੇ, ਉਹਨੂੰ ਕਿਵੇਂ ਠੀਕ ਕਰਨਾ ਹੈ, ਕਿਸ ਤਰ੍ਹਾਂ ਉਹਦਾ ਇਲਾਜ ਸ਼ੁਰੂ ਕਰਨਾ ਹੈ, ਇਹ ਸਭ ਡਾਕਟਰ ਜਾਣਦੇ ਨੇ। ਤਾਂ ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਭੈਣ ਭਾਈਆਂ ਦਾ ਭਲਾ ਕਰ ਸਕਦੇ ਹੋ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ। ਅਗਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਤੁਸੀਂ ਵੀ ਪਟਿਆਲੇ ਦੇ ਵਿੱਚ ਆ ਕੇ ਆਪਣਾ ਇਲਾਜ ਸ਼ੁਰੂ ਕਰਵਾ ਸਕਦੇ ਹੋ। ਬਾਕੀ ਦਿੱਤੇ ਨੰਬਰਾਂ ਦੇ ਉੱਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਜਿਹੜੀ ਅ, ਸਾਰੀ ਗੱਲਬਾਤ ਪੁੱਛ ਵੀ ਸਕਦੇ ਹੋ। ਤਾਂ ਆਓ ਆਪਾਂ ਤੁਹਾਡੇ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਵਾਉਨੇ ਆ ਤੇ ਉਸ ਤੋਂ ਪਹਿਲਾਂ ਆਪਾਂ ਗੱਲਬਾਤ ਕਰਵਾਵਾਂਗੇ ਜਿਹੜੇ ਇੱਥੇ ਮਰੀਜ਼ ਆਏ ਹੋਏ ਨੇ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਫਰਕ ਪਿਆ ਵੀ ਹੈ ਜਾਂ ਨਹੀਂ ਪਿਆ। ਤਾਂ ਪੂਰੀ ਵੀਡੀਓ ਨੂੰ ਜਰੂਰ ਦੇਖਿਓ ਦੋਸਤੋ, ਉਸ ਤੋਂ ਬਾਅਦ ਇਸ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਅਸੀਂ ਪਹੁੰਚੇ ਹਾਂ ਜੀ ਬੀਐਸ ਹੈਲਥ ਕੇਅਰ ਦੇ ਉੱਤੇ ਪਟਿਆਲੇ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਭੀੜ ਹੈ, ਕਾਫੀ ਲੋਕ ਇੱਥੇ ਪਹੁੰਚੇ ਹੋਏ ਨੇ। ਪੁੱਛਾਂਗੇ ਆਪਾਂ ਕਿ ਕਿੰਨਵੀਂ ਵਾਰ ਉਹ ਆਏ ਨੇ, ਕਿੰਨਾ ਕੁ ਫਰਕ ਪੈਂਦਾ ਹੈ, ਕਿੰਨੇ ਪੈਸੇ ਲੱਗਦੇ ਨੇ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਵੀਡੀਓ ਅਗਰ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਭੈਣ ਭਾਈ ਦਾ ਫਾਇਦਾ ਹੋ ਸਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਪ੍ਰੋਬਲਮ ਸੀ ਜੀ?
ਇਹ ਗੋਡਿਆਂ ਦਾ ਪ੍ਰੋਬਲਮ ਹੈ।
ਅੱਛਾ, ਕਿ- ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਜਨਸੂਏ ਪਿੰਡ ਤੋਂ ਆਇਆ।
ਜਨਸੂਆ ਰਾਜਪੁਰ ਤੋਂ ਅੱਗੇ।
ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਚਿਰਾਂ ਤੋਂ ਪ੍ਰੋਬਲਮ ਆ ਰਹੀ ਹੈ ਤੁਹਾਨੂੰ ਜੀ?
ਇਹ ਚਿਰਾਂ ਤੋਂ ਮੈਂ ਤਾਂ ਅੱਜ ਪਹਿਲੀ ਵਾਰੀ ਆਇਆ।
ਨਹੀਂ, ਪ੍ਰੋਬਲਮ ਕਿੰਨੇ ਕੁ ਚਿਰ ਤੋਂ ਆ?
ਹੋ ਗਏ ਕੋਈ ਦੋ ਸਾਲ ਹੋ ਗਏ।
ਡਾਕਟਰਾਂ ਨੂੰ ਦਿਖਾਇਆ ਸੀ?
ਨਹੀਂ, ਹੋਰ ਨਹੀਂ ਕਿਸੇ ਦਿਖਾਇਆ ਮੈਂ। ਸ਼ੁਰੂ ਪਹਿਲੀ ਵਾਰ ਇੱਥੇ ਹੀ ਆਇਆ, ਬੋਣੀਆਂ ਕਰੀ ਆ ਉਰੇ ਤੋਂ।
ਪਹਿਲੀ ਵਾਰ ਇੱਥੇ ਹੀ ਆਏ ਹੋ? ਅੱਛਾ, ਬੋਣੀ ਕਰੀ ਹੈ, ਠੀਕ ਹੈ ਜੀ। ਪੁੱਛ ਕੇ ਆਏ ਸੀ ਜਾਂ ਵੀਡੀਓ ਵੂਡੀਓ ਦੇਖੀ ਸੀ ਕੋਈ?
ਨਹੀਂ, ਵੈਸੇ ਹੀ ਪੁੱਛ ਕੇ ਆਏ ਸੀਗੇ, ਬੰਦੇ ਆਏ ਸੀਗੇ ਪਹਿਲਾਂ, ਫਿਰ ਕਹਿੰਦੇ ਵੀ ਉੱਥੇ ਠੀਕ ਹੈ ਬੰਦਾ, ਚੱਲਿਓ ਜਾਇਓ ਉੱਥੇ ਜਾ ਕੇ।
ਅੱਛਾ, ਇਹ ਲੈ ਕੇ ਆਏ ਨੇ ਤੁਹਾਨੂੰ। ਆਜੋ, ਇਸ ਨਾਲ ਹੀ ਗੱਲ ਕਰ ਲੈਂਦੇ ਹਾਂ। ਆਜੋ ਮਾੜਾ ਇੱਧਰਲੇ ਪਾਸੋਂ ਆਜੋ।
ਕਿਹੜੀ ਜਗ੍ਹਾ ਤੋਂ ਤੁਸੀਂ ਵੀ? ਜਨਸੂਏ ਤੋਂ?
ਹਾਂ, ਜਨਸੂਏ ਦੇ ਜੀ।
ਕਿੰਨੇ ਚਿਰ ਤੋਂ ਆ ਰਹੇ ਹੋ ਤੁਸੀਂ ਇੱਥੇ?
ਇਹ ਚੌਥੇ ਵਾਰੀ ਆਏ ਜੀ।
ਚੌਥੇ ਵਾਰੇ। ਤੁਸੀਂ ਹੋਰ ਵੀ ਲੋਕਾਂ ਨੂੰ ਲੈ ਜਾਂਦੇ ਹੋ, ਕੀ ਗੱਲ?
ਮਤਲਬ ਸਾਨੂੰ ਅੱਧਾ ਗ੍ਰਾਮ ਦਿਖਿਆ।
ਅੱਛਾ, ਵੀ ਮਤਲਬ ਠੀਕ ਲੱਗਿਆ ਉਰੇ ਆ ਕੇ ਤਾਂ ਹੀ ਲਿਆਏ ਹੋ।
ਹਾਂ, ਠੀਕ ਲੱਗਿਆ। ਹਾਂ, ਮੇਰੇ ਚਾਚੇ ਦਾ ਮੁੰਡਾ ਉਹ।
ਅੱਛਾ, ਠੀਕ ਹੈ।
ਹੂੰ ਇੱਕ ਮੈਂ ਵੀ ਆਇਆ, ਮੇਰੇ ਘਰ ਦੇ ਵੀ ਆਏ, ਬਾਹਰ ਬੈਠੇ ਆ, ਉਹਨੂੰ ਢੂਹੀ ਦੀ ਪ੍ਰੋਬਲਮ।
ਅੱਛਾ, ਮਤਲਬ ਤੁਸੀਂ ਠੀਕ ਹੋ ਕੇ ਹੋਏ ਹੋ, ਇਸ ਕਰਕੇ ਹੋਰਾਂ ਨੂੰ ਲਿਆ ਰਹੇ ਹੋ, ਫਾਇਦਾ ਮਤਲਬ ਲੋਕਾਂ ਦਾ ਭਲਾ ਕਰ ਰਹੇ ਹੋ।
ਹਾਂ ਹਾਂ, ਮਤਲਬ ਹਾਂ ਪੈ ਡੇਢ ਸਾਲ ਪਹਿਲਾਂ ਮੈਨੂੰ ਢਕਾਣ ਸੂਏ ਬੰਦੇ ਨੇ ਕਿਹਾ ਤਾ।
ਅੱਛਾ, ਉਹ ਤੁਹਾਨੂੰ ਵੀ ਕਿਸੇ ਨੇ ਕਿਹਾ ਸੀ ਵੀ ਉੱਥੇ ਜਾਓ, ਉਹਨੂੰ ਵੀ ਫਾਇਦਾ ਹੋਇਆ, ਫਰਕ ਹੋਇਆ?
ਹਾਂ, ਸਾਨੂੰ ਕਿਹਾ ਸੀ। ਹਾਂ, ਉੱਥੇ ਜਾਓ। ਫਿਰ ਸਾਨੂੰ ਇਹ ਹਾਂ, ਫਿਰ ਸਾਧਨ ਨਹੀਂ ਪਤਾ ਲ- ਲੱਗ ਰਿਹਾ ਸੀ ਇੱਥੇ ਅਤੇ ਫਿਰ ਟੈਂਪੂ ਵਾਲਾ ਪੁੱਛਦਾ ਪੁੱਛਦਾ ਅਤੇ ਇੱਥੇ ਪਹੁੰਚ ਗਏ।
ਹਾਂ ਹਾਂ, ਇੱਥੇ ਪਹੁੰਚ ਗਏ
ਹਾਂ, ਪਹਿਲਾਂ ਤਾਂ ਪਟਿਆਲੇ ਦੇ ਵਿੱਚੋਂ ਆਏ ਸੀ, ਹੁਣ ਬਾਹਰ ਬਾਹਰ ਬਾਈਪਾਸੋਂ।
ਹੁਣ ਬਾਰ-ਬਾਰ ਬਾਈਪਾਸ।
ਹਾਂ, ਮੇਰੇ ਗੋਡੇ ਆ, ਇਹ ਜ਼ਿਆਦਾ, ਇਹ ਥੋੜ੍ਹਾ।
ਅੱਛਾ, ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ? ਹਾਂ
ਮੈਂ ਐਕਸਰਾ ਕਰਾਇਆ ਸੀ, ਡਾਕਟਰ ਨੇ ਕਿਹਾ ਵੀ ਇਹ ਤੋਂ ਗੋਡਾ ਬਦਲਿਆ ਜਾਊ, ਯਾਨੀ ਜੋ ਵੀ ਪੈਂਦੇ ਆ ਵੀ ਇਹ ਸ਼ਾਇਦ ਦਵਾਈ ਨਾਲ ਠੀਕ ਹੋ ਜਾਊ ਸ਼ਾਇਦ।
ਹਾਂ, ਅੱਛਾ ਅੱਛਾ, ਸ਼ਾਇਦ ਇੱਕ ਇੱਕ ਕਹਿੰਦਾ ਬਦਲਿਆ ਜਾਊਗਾ, ਦੂਜਾ ਵੀ ਸ਼ਾਇਦ ਦਵਾਈ ਨਾਲ ਠੀਕ ਹੋ ਜੇ, ਡਾਕਟਰ ਨੇ ਤੁਹਾਨੂੰ ਇਹ ਕਿਹਾ ਸੀ।
ਹਾਂ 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 ਹਾਂ, ਇਹ ਕਿਹਾ।
ਅੱਛਾ
ਹੂੰ
ਪਰ ਲੇਕਿਨ ਅੱਜ ਹੁਣ ਕੁਛ ਠੀਕ ਹੈ, ਹੁਣ ਕੋਈ ਠੀਕ ਹੈ, ਮਤਲਬ ਇਸ ਇਹ ਕਹਿੰਦਾ ਮੈਨੂੰ ਫਰਕ ਪੈ ਗਿਆ, ਇਸ ਕਰਕੇ ਮੈਂ ਵੀ ਫਿਰ ਇਸੀ ਕਰਕੇ ਆਇਆ ਉਰੇ ਵੀ ਹੋ ਸਕਦਾ ਵੀ ਸ਼ਾਇਦ ਆਪਾਂ ਨੂੰ ਹੀ ਫਰਕ ਪੈ ਜੇ।
ਅੱਛਾ, ਠੀਕ ਹੈ ਜੀ, ਪੈ ਜੀ, ਠੀਕ ਹੈ ਜੀ, ਠੀਕ ਹੈ।
ਅਤੇ ਆਪਰੇਸ਼ਨ 'ਤੇ ਕਿੰਨਾ ਪੈਸਾ ਲੱਗਦਾ, ਬੜਾ ਪੈਸਾ ਲੱਗਦਾ।
ਚਲੋ ਪੈਸਾ ਵੀ ਵੱਢ ਟੁੱਕ ਵੀ ਕਿੰਨੀ ਹੁੰਦੀ ਹੈ, ਕੱਟ ਵੱਢ ਵੀ ਹੁੰਦੀ ਹੈ।
ਹਾਂ ਹਾਂ, ਅਤੇ ਛੇ ਮਹੀਨੇ ਤਾਂ ਵੈਸੇ ਹੀ ਨਹੀਂ ਉੱਠ ਸਕਦਾ।
ਹਾਂਜੀ ਹਾਂ।
ਹੁਣ ਇਹ ਤੁਰਤ ਕੇ ਇਲਾਜ ਹੈ, ਫਟਾਫਟ ਆਰਾਮ ਹੋ ਜਾਣਾ।
ਹਾਂ, ਯਾਨੀ ਥੋੜ੍ਹੇ ਪੈਸੇ ਆ, ਜੇ ਠੀਕ ਹੋ ਗਿਆ ਜਦ ਵੀ ਆ, ਜੇ ਨਾ ਹੋਇਆ ਦੇਖੋ ਪਰਮਾਤਮਾ ਦੀ ਮਰਜ਼ੀ ਆ।
ਹੂੰ। ਅੱਛਾ, ਕਿੰਨੇ ਪੈਸੇ ਲੱਗਦੇ ਨੇ ਇੱਥੇ ਤੁਹਾਡੇ?
ਇੱਥੇ ਤਾਂ ਹੁਣ ਸਾਡੇ ਇਹ ਤੋਂ ਤਿੰਨ ਸੌ ਰੁਪਇਆ ਲੈਂਦੇ ਆ ਜੀ।
ਠੀਕ ਹੈ ਜੀ, ਤਿੰਨ ਸੌ ਰੁਪਏ ਦੇ ਵਿੱਚ ਮਤਲਬ ਤੁਹਾਡਾ ਟ੍ਰੀਟਮੈਂਟ ਸ਼ੁਰੂ ਹੈ ਇੱਥੇ।
ਹਾਂ,
ਹਾਂ,
ਠੀਕ ਹੈ, ਕਿਆ ਬਾਤ ਹੈ।
ਤਿੰਨ ਸੌ ਰੁਪਏ।
ਤਾਂ ਦੋਸਤੋ,
ਸਸਤਾ ਹੀ ਆ,
ਹਾਂ, ਬਾਕੀ ਕਿਰਾਇਆ ਭਾੜਾ।
ਹੈ ਜੀ,
ਸਸਤਾ ਹੀ ਆ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ।
ਅੱਛਾ,
ਚਲੋ ਕਿਰਾਇਆ ਤਾਂ ਲੱਗਦਾ ਹੀ ਆ ਟੈਂਪੂ ਆਣੇ ਜਾਣੇ ਕਾ, ਉਹ ਤਾਂ ਗੱਲ ਛੱਡ ਦੇ ਤੇ ਉਹ ਤਾਂ ਵੈਸੇ ਵੀ ਲੱਗਦਾ ਹੈ।
ਹਾਂ ਹਾਂ, ਪਰ ਜਿਹੜਾ ਇੱਥੇ ਇਲਾਜ ਦਾ ਲੱਗਦਾ।
ਇਲਾਜ ਸਸਤਾ ਲੱਗਦਾ ਹੈ।
ਠੀਕ ਹੈ, ਮਤਲਬ ਆਮ ਬੰਦਾ।
ਅਗਰ ਜੇ ਆਰਾਮ ਹੋਏ ਜਦ ਹੈ। ਹੁਣ ਹੁਣ ਹਾਲੀ ਮੇਰੀ ਤਾਂ ਸ਼ੁਰੂਆਤ ਹੈ, ਜੇ ਆਪਾਂ ਨੂੰ ਫਰਕ ਪਵੇਗਾ ਤਾਂ ਹੀ ਆਪਾਂ ਕਿਸੇ ਹੋਰ ਨੂੰ ਦੱਸਾਂਗੇ ਵੀ ਹਾਂ ਉਰਾ ਵਧੀਆ ਸਟੇਟਮੈਂਟ ਵਧੀਆ ਵੀ ਜਾਓ।
ਹਾਂ ਹਾਂ ਹਾਂ, ਤੁਹਾਡੀ ਸ਼ੁਰੂਆਤ ਹੈ। ਹਾਂ, ਜਿਵੇਂ ਇਹਨਾਂ ਨੇ ਤੁਹਾਨੂੰ ਦੱਸਿਆ, ਫਿਰ ਤੁਸੀਂ ਗਾਹਾਂ ਦੱਸੋਗੇ।
ਹਾਂ ਹਾਂ ਹਾਂ।
ਠੀਕ ਹੈ ਜੀ, ਮਤਲਬ ਸ- ਅ, ਗਰੀਬ ਬੰਦਾ ਸਸਤੇ 'ਚ ਇਲਾਜ ਸ਼ੁਰੂ ਕਰਵਾ ਸਕਦਾ ਹੈ।
ਹਾਂ ਜੀ ਹਾਂ, ਗਰੀਬ ਬੰਦਾ, ਦਿਹਾੜੀਦਾਰ ਬੰਦਾ ਵੀ ਕਰਵਾ ਸਕਦਾ।
ਹਾਂ ਹਾਂ। ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਜੀ?
ਸਤਿ ਸ਼੍ਰੀ ਅਕਾਲ। ਮੈਂ ਸੁਭਾਸ਼ਪੁਰ ਤੋਂ ਜੀ, ਕਕਰਾਲਾ ਸੁਭਾਸ਼ਪੁਰ।
ਅੱਛਾ ਜੀ, ਕਿਵੇਂ ਆਏ?
ਮੇਰੇ ਮੇਰੇ ਹਸਬੈਂਡ ਨੂੰ ਲੈ ਕੇ ਆਏ ਹਾਂ।
ਅੱਛਾ, ਕੀ ਪ੍ਰੋਬਲਮ ਹੈ ਜੀ ਉਹਨਾਂ ਨੂੰ?
ਉਹਨਾਂ ਨੂੰ ਕ ਪੀਠ ਮੇ ਦਰਦ ਥਾ। ਇਹ ਪਹਿਲੇ ਸਿੱਧੇ ਨਹੀਂ ਸੋ ਸਕਦੇ ਥੇ, ਅਬ ਸਿੱਧੇ ਸੋ ਸਕਦੇ ਨੇ।
ਅੱਛਾ, ਕਿੰਨਵੀਂ ਵਾਰੀ ਪਹੁੰਚੇ ਹੋ ਤੁਸੀਂ?
ਦੂਸਰੀ ਵਾਰ ਆਏ ਜੀ।
ਦੂਸਰੀ ਵਾਰ, ਮਤਲਬ ਪਹਿਲੀ ਵਾਰ 'ਚ ਹੀ ਵਧੀਆ ਫਰਕ ਪੈ ਗਿਆ।
ਹਾਂ ਹਾਂਜੀ, ਪਹਿਲੀ ਵਾਰ 'ਚ ਫਰਕ ਹੈ ਜੀ।
ਕਿੰਨੇ ਪੈਸੇ ਲੱਗਦੇ ਨੇ?
ਤਿੰਨ ਸੌ ਰੁਪਏ ਫੀਸ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਸੀ?
ਸਤਿ ਸ਼੍ਰੀ ਅਕਾਲ ਜੀ। ਸਮਾਣੇ ਤੋਂ ਜੀ।
ਕਿੰਨਵੀਂ ਵਾਰੀ ਆਏ ਹੋ?
ਦੂਜੀ ਵਾਰ।
ਦੂਜੀ ਵਾਰ ਹੈ।
ਹਾਂਜੀ।
ਕੀ ਪ੍ਰੋਬਲਮ ਹੈ?
ਦਰਦ ਸੀ ਕਮਰ 'ਚ।
ਕਮਰ 'ਚ।
ਹਾਂਜੀ।
ਦੂਜੀ ਵਾਰ ਆਏ ਹੋ, ਫਰਕ ਪਿਆ ਕੋਈ?
ਹਾਂਜੀ ਹਾਂਜੀ, ਫਰਕ ਹੈ ਜੀ।
ਕਿੰਨਾ ਕੁ ਫਰਕ ਹੈ?
ਕਾਫੀ ਫਰਕ ਹੈ, ਪਹਿਲੀ ਵਾਰ 'ਚ ਫਰਕ ਪੈ ਗਿਆ ਸੀ।
ਉਰਾਂ ਪਰਾਂ ਪਹਿਲਾਂ ਕਿਤੇ ਦਿਖਾਇਆ ਸੀ?
ਹਾਂਜੀ, ਠੀਕ ਨਹੀਂ ਸੀ ਹੋਇਆ ਪਹਿਲਾਂ ਤਾਂ।
ਠੀਕ ਨਹੀਂ ਸੀ ਹੋਇਆ, ਮਤਲਬ ਠੀਕ ਹੋਇਆ, ਫਾਇਦਾ ਹੋਇਆ।
ਹਾਂਜੀ। ਹਾਂਜੀ।
ਬਾਈ ਜੀ, ਕੀ ਹਾਲ ਹੈ? ਅੱਛਾ ਤੁਸੀਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਪ੍ਰੋਬਲਮ ਹੈ ਜੀ?
ਇੱਧਰ ਪੁੱਛ ਲਓ।
ਹੈ ਜੀ?
ਬਸ ਡਿਸਕ ਦੀ ਪ੍ਰੋਬਲਮ ਹੈ।
ਡਿਸਕ ਦੀ ਪ੍ਰੋਬਲਮ ਹੈ।
ਹਾਂਜੀ।
ਕਿੰਨੀ ਕੁ ਪ੍ਰੋਬਲਮ ਹੈ?
ਖਾਸੀ ਦੁਖਦੇ, ਬੈਠਣ ਉੱਠਣ 'ਚ ਦਿੱਕਤ ਆਉਂਦੀ ਹੈ।
ਅੱਛਾ,
ਉਹ ਨਹੀਂ ਆਉਂਦੀ ਦਿੱਕਤ।
ਫਿਰ ਤੁਸੀਂ ਉਹ ਹੋਰ ਡਾਕਟਰ ਨੂੰ ਦਿਖਾਇਆ ਸੀ ਕਿਸੇ?
ਹਾਂਜੀ।
ਕੀ ਕਹਿੰਦੇ ਸੀ ਡਾਕਟਰ?
ਦਵਾਈਆਂ ਬਹੁਤ ਖਾਈਆਂ ਨੇ ਜੀ।
ਅੱਛਾ ਜੀ।
ਬਸ ਕਹਿੰਦੇ ਨੇ ਵੀ ਮਣਕੇ ਦਬੇ ਹੋਏ ਨੇ।
ਅੱਛਾ, ਫਿਰ ਠੀਕ ਨਹੀਂ ਹੋਇਆ ਮਤਲਬ?
ਨਾ ਜੀ।
ਉਰੇ ਹੁਣ ਕਿੰਨੇ ਵਾਰੀ ਆਏ, ਕਿੰਨਵੀਂ ਵਾਰੀ ਆਏ ਸੀ?
ਦੋ ਵਾਰੀ ਆਈ ਹਾਂ ਜੀ, ਅੱਜ ਤੀਜੀ ਵਾਰੀ ਆ।
ਤੀਜੀ ਵਾਰੀ। ਕੋਈ ਫਰਕ ਲੱਗਦਾ ਮਾੜਾ ਮੋਟਾ?
ਅਜੇ ਮਾਮੂਲੀ ਜਿਹਾ ਲੱਗਦਾ ਹੈ ਜੀ, ਉਹ ਦੇਖਦੇ ਹਾਂ ਅਜੇ।
ਅੱਛਾ, ਕੀ ਕਹਿੰਦੇ ਨੇ ਡਾਕਟਰ ਸਾਹਿਬ ਇੱਥੇ ਵਾਲੇ?
ਕਹਿੰਦੇ ਨੇ ਵੀ ਠੀਕ ਹੋ ਜਾਣਗੇ।
ਹੋ ਜਾਓਗੇ, ਮਤਲਬ ਥੋੜਾ ਬਹੁਤਾ ਫਰਕ ਹੈ।
ਹਾਂਜੀ। ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਪ੍ਰੋਬਲਮ ਹੈ ਜੀ ਤੁਹਾਨੂੰ?
ਡਿਸਕ ਦੀ ਪ੍ਰੋਬਲਮ ਆ ਜੀ, ਮਣਕਾ ਦਬਿਆ ਹੋਇਆ ਪੰਜਵਾਂ ਜੀ।
ਅੱਛਾ, ਪੰਜਵਾਂ ਮਣਕਾ ਦਬਿਆ ਹੋਇਆ।
ਹਾਂਜੀ, ਪਹਿਲੀ ਵਾਰ ਆਇਆ ਜੀ।
ਅੱਛਾ, ਪਹਿਲੀ ਵਾਰ ਆਏ ਹੋ। ਕਿਵੇਂ ਤੁਸੀਂ ਕੋਈ ਵੀਡੀਓ ਦੇਖੀ ਸੀ ਜਾਂ ਕਿਹਨੇ ਦੱਸ ਪਾਈ?
ਹਾਂਜੀ। ਵੀਡੀਓ ਦੇਖੀ ਸੀ ਜੀ, ਉੱਥੇ ਸਾਡੇ ਦੜਬੇ ਤੋਂ ਆ ਜੀ।
ਹਾਂਜੀ। ਅੱਛਾ ਜੀ, ਅੱਛਾ।
ਉੱਥੇ ਬੰਦੇ ਠੀਕ ਵੀ ਹੋ ਕੇ ਗਏ ਨੇ ਜੀ।
ਅੱਛਾ, ਕਾਫੀ ਬੰਦੇ ਠੀਕ ਹੋ ਕੇ ਗਏ ਨੇ।
ਕਾਫੀ ਬੰਦੇ ਠੀਕ ਹੋ ਕੇ ਗਏ ਨੇ ਜੀ।
ਹਾਂਜੀ।
ਉਹਨਾਂ ਨੂੰ ਉਹਨਾਂ ਨੇ ਭੇਜਿਆ ਜੀ ਵੀ ਤੁਸੀਂ ਬੀ ਐਸ ਹੈਲਥ ਕੇਅਰ 'ਤੇ ਜਾਓ, ਵੀ ਉੱਥੇ ਤੁਸੀਂ ਠੀਕ ਹੋ ਜਾਓਗੇ।
ਅੱਛਾ, ਕੇਅਰ ਦੇ ਜਾਓ। ਹਾਂਜੀ, ਠੀਕ ਹੈ। ਉਮੀਦ ਲੈ ਕੇ ਆਏ ਹੋ ਪੂਰੀ?
ਬਹੁਤ ਉਮੀਦ ਲੈ ਕੇ ਆਏ ਜੀ ਪੂਰੀ। ਡਾਕਟਰ ਸਾਹਿਬ ਦੀ ਪੂਰੀ ਸਾਡੇ ਦੜਬੇ 'ਚ ਵਧੀਆ ਨਾਮ ਆ ਜੀ।
ਨਾਮ ਹੈਗਾ, ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਜੀ, ਬਹੁਤ ਠੀਕ ਹੋਏ ਨੇ ਜੀ।
ਮਤਲਬ ਨਾਮ ਕੰਮ ਨਾਲ ਹੀ ਬਣਿਆ। ਚਲੋ, ਤੁਸੀਂ ਵੀ ਤੰਦਰੁਸਤ ਹੋ ਕੇ ਜਾਓ।
ਜ਼ਰੂਰ।
ਤੁਸੀਂ ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਪ੍ਰੋਬਲਮ ਹੈ ਜੀ?
ਬੇਟੇ, ਲੱਕ ਦੀ ਡਿਕਸ ਦੀ ਪ੍ਰੋਬਲਮ ਹੈ।
ਅੱਛਾ, ਕੀ ਕੀ ਕਹਿੰਦੇ ਸੀ ਡਾਕਟਰ?
ਹਾਂਜੀ।
ਇਹ ਇਹਨਾਂ ਤੋਂ ਬਿਨਾਂ ਬਾਹਰ ਅਗਰ ਦਿਖਾਇਆ ਤੁਸੀਂ?
ਅਸੀਂ ਪਹਿਲੀ ਦਿਖਾਇਆ ਤੇ ਇਸ ਲਈ ਵੀ ਉਹਨਾਂ ਆਖਿਆ ਮਣਕੇ ਹਿੱਲੇ ਹੋਏ ਨੇ, ਗੈਪ ਪਿਆ ਹੋਇਆ।
ਅੱਛਾ ਜੀ, ਅੱਛਾ, ਪਹਿਲੀ ਵਾਰ ਆਏ ਹੋ।
ਅੱਜ ਪਹਿਲੀ ਵਾਰੀ ਆਏ ਹਾਂ। ਹਾਂਜੀ।
ਕਿਸੇ ਨੇ ਦੱਸ ਪਾਈ ਹੈ ਜਾਂ ਕਿਵੇਂ ਵੀਡੀਓ ਦੇਖੀ ਹੈ ਕਿਵੇਂ?
ਨਹੀਂ, ਦੱਸ ਹੀ ਪਾਈ ਸੀ।
ਅੱਛਾ, ਕੀ ਕਹਿੰਦੇ?
ਬਸ ਉਹਨਾਂ ਨੇ ਕਿਹਾ ਵੀ ਉੱਥੇ ਜਾਓ।
ਅੱਛਾ, ਮਤਲਬ ਲੋਕ, ਦੋਸਤੋ ਇੱਥੇ ਨਾ ਖਾਸ ਗੱਲ ਇਹ ਹੈ, ਅਗਰ ਕੋਈ ਇੱਕ ਵਾਰੀ ਇੱਥੇ ਆ ਜਾਂਦਾ, ਉਹ ਹੋਰ ਵੀ ਦਸ ਬੰਦਿਆਂ ਨੂੰ ਭੇਜਦਾ। ਮਤਲਬ ਇੰਨੀ ਜਿਹੜੀ, ਕਿਉਂਕਿ ਆਪਾਂ ਗੱਲਬਾਤ ਕਰੇ ਰਹੇ ਹਾਂ, ਬਹੁਤ ਵਧੀਆ ਡਾਕਟਰ ਦਾ ਨਾਮ ਹੈ ਇਹਨਾਂ ਦਾ। ਸਤਿ ਸ਼੍ਰੀ ਅਕਾਲ ਜੀ। ਹਾਂ, ਹੋ ਗਿਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਪ੍ਰੋਬਲਮ ਹੈ ਜੀ?
ਗੋਡਿਆਂ 'ਚ ਦਰਦ ਜੀ।
ਅੱਛਾ, ਕਿੰਨੇ ਚਿਰ ਤੋਂ ਸੀਗਾ?
ਹੋ ਗਏ ਨੇ ਦੋ ਤਿੰਨ ਸਾਲ ਹੁੰਦੇ ਨੂੰ।
ਅੱਛਾ, ਫਿਰ ਬਾਹਰ ਦਿਖਾਇਆ ਨਹੀਂ ਕਿਸੇ?
ਦਿਖਾਏ ਸੀ, ਦਵਾਈ ਦਵੂਈ ਲਈ, ਆਰਾਮ ਨਹੀਂ, ਫਰਕ ਨਹੀਂ ਪਿਆ ਹੈਗਾ।
ਕਿਹੜੀ ਜਦੋਂ ਆਏ ਸੀ?
ਅਸੀਂ ਪਟਿਆਲੇ ਤੋਂ ਅੱਗੋਂ ਟਿਵਾਣਾ ਪਿੰਡ, ਉੱਥੋਂ ਆਏ ਹਾਂ।
ਅੱਛਾ ਅੱਛਾ, ਫਰਕ ਨਹੀਂ ਪਿਆ। ਹੁਣ ਉਰੇ ਕਿੰਨੀ ਵਾਰ ਆਏ ਹੋ?
ਹਾਂਜੀ, ਅੱਜ ਦੂਜੀ ਵਾਰ ਆਏ ਨੇ।
ਦੂਜੀ ਵਾਰ।
ਹਾਂਜੀ।
ਪਹਿਲਾਂ ਆਏ ਸੀਗੇ, ਕੋਈ ਫਰਕ ਪਿਆ ਮਾੜਾ ਮੋਟਾ?
ਹਾਂਜੀ, ਹੁਣ ਅੱਜ ਦੂਜੀ ਵਾਰ ਕੁਛ ਹੈ ਵੀ ਫਰਕ ਅੱਗੇ ਨਾਲੋਂ। ਹਾਂਜੀ।
ਅੱਛਾ, ਮਤਲਬ ਇੱਕ ਵਾਰੀ ਚ ਫਰਕ ਪਿਆ।
ਹਾਂਜੀ ਹਾਂਜੀ, ਤੁਰਨ 'ਚ ਦਿੱਕਤ ਆਉਂਦੀ ਸੀ ਨਾ, ਉਹ ਠੀਕ ਹੋਈ ਕੁਛ ਫਰਕ।
ਠੀਕ ਹੈ। ਹਾਂਜੀ ਹਾਂਜੀ, ਉਹ ਠੀਕ ਹੋ ਗਈ।
ਹਾਂਜੀ।
ਤੁਸੀਂ ਜੀ?
ਜੀ, ਅਸੀਂ ਚੀਕੇ ਤੋਂ ਆਏ ਹਾਂ।
ਅੱਛਾ, ਚੀਕੇ ਤੋਂ।
ਹਾਂਜੀ।
ਚੀਕੇ ਡਾਕਟਰ ਹੈ ਨਹੀਂ ਕੋਈ?
ਕਾ ਕਾਫੀ ਨੇ।
ਫਿਰ ਉੱਥੇ ਨਹੀਂ ਦਿਖਾਇਆ?
ਦਿਖਾਉਂਦੇ ਰਹੇ, ਚਾਰ ਪੰਜ ਸਾਲ ਹੋ ਗਏ ਦਿਖਾਉਂਦੇ।
ਚਾਰ ਪੰਜ ਸਾਲ।
ਹਾਂਜੀ।
ਪ੍ਰੋਬਲਮ ਕੀ ਹੈ ਤੁਹਾਨੂੰ?
ਮੇਰੇ ਗੋਡਿਆਂ ਦੀ ਸੀ।
ਗੋਡਿਆਂ ਦੀ ਹੈ।
ਹਾਂਜੀ।
ਫਿਰ ਹੁਣ ਇੱਥੇ ਕਿੰਨਵੀਂ ਵਾਰੀ ਆਏ ਹੋ?
ਇੱਥੇ ਮੈਂ ਦੂਜੀ ਵਾਰ ਆਈ ਜੀ।
ਦੂਜੀ ਵਾਰ ਆਏ ਹੋ।
ਹਾਂਜੀ, ਫਰਕ ਪਿਆ ਹੈ ਮੈਨੂੰ।
ਪਹਿਲੀ ਵਾਰ 'ਚ ਫਰਕ ਪਿਆ ਸੀਗਾ, ਠੀਕ ਹੈ, ਇਸ ਕਰਕੇ ਦੂਜੀ ਵਾਰ ਆਏ ਹੋ।
ਹਾਂਜੀ ਹਾਂਜੀ। ਦੂਜੀ ਹਾਂਜੀ, ਦੂਜੀ ਵਾਰ ਆਈ।
ਤਾਂ ਦੋਸਤੋ, ਅਕਸਰ ਹੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਪਾਂ, ਉਹ ਅਸੀਂ ਖੁਦ ਨਹੀਂ ਬੋਲਦੇ ਹੁੰਦੇ। ਜਿਹੜੇ ਵੀ ਕਸਟਮਰ ਠੀਕ ਹੋ ਕੇ ਜਾਂ ਮਰੀਜ਼ ਠੀਕ ਹੋ ਕੇ ਜਾਂਦੇ ਨੇ, ਜਾਂ ਜਿਹੜੇ ਪਹਿਲੀ ਵਾਰ ਆਉਂਦੇ ਨੇ, ਉਹ ਵੀ ਕਿਸੇ ਨਾ ਕਿਸੇ ਤੋਂ ਪੁੱਛ ਕੇ ਜਾਂ ਉਹਨਾਂ ਨੂੰ ਦੱਸਿਆ ਹੁੰਦਾ ਵੀ ਉੱਥੇ ਜਾ ਕੇ ਤੁਸੀਂ ਠੀਕ ਹੋਵੋਗੇ, ਕੋਈ ਜੈਨੂਅਨ ਵੀਡੀਓ ਪਾਉਂਦੇ ਹੁੰਦੇ ਆ। ਸੋ ਅਗਰ ਤੁਸੀਂ ਵੀ ਗੋਡਿਆਂ ਦੇ ਦਰਦ ਜਾਂ ਢੂਹੀ ਦੇ ਦਰਦ ਜਾਂ ਜੋੜਾਂ, ਸਰੀਰ ਦੇ ਕਿਸੇ ਵੀ ਜੋੜ ਦੇ ਵਿੱਚ ਸਰਵਾਈਕਲ ਦੀ ਪ੍ਰੋਬਲਮ ਹੈ, ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਤਾਂ ਤੁਸੀਂ ਇੱਕ ਵਾਰੀ ਵਿਜ਼ਿਟ ਕਰਕੇ ਅਗਰ ਫਰਕ ਪੈਂਦਾ ਤਾਂ ਤੁਸੀਂ ਦਵਾਈ ਲੈ ਸਕਦੇ ਹੋ। ਕਿਉਂਕਿ ਬਹੁਤ ਸਾਰੇ ਲੋਕ, ਪਿਛਲੀ ਵਾਰੀ ਆਪਾਂ ਜਿਹੜੀ ਵੀਡੀਓ ਪਾਈ ਸੀ ਉਹਦੇ ਵਿੱਚ ਆਪਾਂ ਦੇਖਿਆ ਸੀ ਆਪਣਾ ਲੁਧਿਆਣਾ, ਜਲੰਧਰ ਤੱਕ ਦੇ ਲੋਕ ਜਿਹੜੇ ਪਹੁੰਚੇ ਹੋਏ ਸੀ। ਸੋ ਅਗਰ ਤੁਸੀਂ ਆਪਣੇ ਲੋਕਲ ਡਾਕਟਰਾਂ ਨੂੰ ਦਿਖਾ ਦਿਖਾ ਕੇ ਥੱਕ ਚੁੱਕੇ ਹੋ ਜਾਂ ਕਿਸੇ ਨੇ ਆਪਰੇਸ਼ਨ ਲਈ ਤੁਹਾਨੂੰ ਸੁਜੈਸਟ ਕੀਤਾ, ਕਿਉਂਕਿ ਪਿਛਲੀ ਵਾਰੀ ਕੁਝ ਮਰੀਜ਼ ਇਹੋ ਜਿਹੇ ਵੀ ਆਏ ਹੋਏ ਸੀ ਜਿਨ੍ਹਾਂ ਨੂੰ ਡਾਕਟਰ ਨੇ ਆਪਰੇਸ਼ਨ ਤੱਕ ਕਿਹਾ ਹੋਇਆ ਸੀਗਾ, ਪਰ ਇੱਥੇ ਆ ਕੇ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਗਏ ਸੀ। ਸੋ ਅਗਰ ਤੁਹਾਨੂੰ ਆਪਰੇਸ਼ਨ ਦਾ ਕਿਸੇ ਡਾਕਟਰ ਨੇ ਕਹਿਤਾ ਤਾਂ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰ ਸਕਦੇ ਹੋ, ਕਿਉਂਕਿ ਚੀਰ ਫਾੜ ਕਰਾਉਣ ਤੋਂ ਪਹਿਲਾਂ ਅਗਰ ਤੁਹਾਡਾ ਹਜ਼ਾਰ ਦੋ ਹਜ਼ਾਰ ਲੱਗ ਵੀ ਜਾਊਗਾ ਤਾਂ ਤੁਹਾਨੂੰ ਤਸੱਲੀ ਹੋ ਜਾਊਗੀ, ਕਿਉਂਕਿ ਇੱਥੇ ਬਹੁਤ ਸਾਰੇ ਵੀਰ, ਬਹੁਤ ਸਾਰੇ ਜਿਹੜੀਆਂ ਮਾਵਾਂ ਭੈਣਾਂ ਇਸ ਤਰ੍ਹਾਂ ਹੀ ਠੀਕ ਹੋ ਕੇ ਗਈਆਂ ਨੇ ਬਿਨਾਂ ਆਪਰੇਸ਼ਨ ਤੋਂ, ਜਿਹਨੂੰ ਆਪਰੇਸ਼ਨ ਤੱਕ ਦਾ ਕਹਿਤਾ ਸੀ। ਸੋ ਬੀਐਸ ਹੈਲਥ ਕੇਅਰ ਪਟਿਆਲਾ ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇੱਥੇ ਆ ਕੇ ਕੋਈ ਨਾ ਕੋਈ ਚਾਨਣ ਹੀ ਦਿਸੂਗਾ, ਤੁਸੀਂ ਤੁਹਾਨੂੰ ਤੰਦਰੁਸਤੀ ਮਿਲੂਗੀ, ਕਿਉਂਕਿ ਬਹੁਤ ਸਾਰੇ ਵੀਰ, ਬਹੁਤ ਸਾਰੀਆਂ ਭੈਣਾਂ, ਮਾਵਾਂ, ਬਜ਼ੁਰਗ ਇੱਥੋਂ ਠੀਕ ਹੋ ਕੇ ਜਾਂਦੇ ਨੇ। ਅੰਕਲ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਜਿਹੜੀ ਇਹ ਪ੍ਰੋਬਲਮ ਹੈਗੀ ਗੋਡਿਆਂ ਦੀ, ਕਈ ਸਾਲਾਂ ਤੋਂ, ਕਾਫੀ ਚਿਰ ਤੋਂ ਹੈਗੀ ਇਹ।
ਅੱਛਾ ਜੀ।
ਇਹ ਮੈਂ ਕਈ ਹੀ ਡਾਕਟਰਾਂ ਨੂੰ ਦਿਖਾ ਚੁੱਕਿਆ, ਹਸਪਤਾਲ 'ਚ ਵੀ, ਉੱਧਰ ਹੀ ਪ੍ਰਾਈਵੇਟ ਵੀ, ਤੇ ਉਹਦੇ ਤੋਂ ਕੁਛ ਆਰਾਮ ਨਹੀਂ ਮਿਲਿਆ ਹੈਗਾ ਮੈਨੂੰ।
ਅੱਛਾ ਜੀ। ਅੱਛਾ ਜੀ।
ਤੇ ਮੈਨੂੰ ਹੁਣ ਮੈਂ ਅੱਜ ਚੌਥੀ ਵਾਰ ਆਇਆ, ਜਿਹਦੇ 'ਚ ਮੈਨੂੰ ਅੱਧੋ ਅੱਧ ਆਰਾਮ ਆ ਗਿਆ ਹੈਗਾ।
ਅੱਧੋ ਅੱਧੀ ਆਰਾਮ ਆ ਗਿਆ ਜੀ।
ਅੱਧੋ ਅੱਧੀ ਮੈਨੂੰ ਆਰਾਮ ਆਇਆ ਤੇ ਚੱਲਣ 'ਚ ਵੀ ਥੋੜ੍ਹੀ ਜਿਹੜਾ ਦਰਦ ਹੁੰਦਾ ਸੀ ਉਹ ਘਟ ਗਿਆ ਬਹੁਤ।
ਅੱਛਾ, ਬਹੁਤ ਘਟ ਗਿਆ।
ਹਾਂਜੀ, ਤੇ ਮੈਂ ਅੱਜ ਇਹਨਾਂ ਡਾਕਟਰ ਸਾਹਿਬ ਦਾ, ਮਨਪ੍ਰੀਤ ਜੀ ਦਾ, ਜਿਹੜੇ ਸਮਾਜ ਸੇਵਾ ਦਾ ਵੀ ਕੰਮ ਕਰਦੇ ਨੇ ਇਹ, ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ ਕਿ ਇਹਨਾਂ ਨੂੰ ਕਿਸੇ ਕਿਸਮ ਦਾ ਕੋਈ ਲਾਲਚ ਨਹੀਂ ਹੈ, ਸਿਰਫ ਸਮਾਜ ਸੇਵਾ ਕਰਨ ਦਾ ਹੀ ਇਹ ਅਹੁਦਾ ਸੰਭਾਲਿਆ ਹੈਗਾ ਇਹਨਾਂ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਵਾਹਿਗੁਰੂ ਪ੍ਰਮਾਤਮਾ ਅੱਗੇ ਹੀ ਦੁਆ ਕਰਦਾ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਇਹਨਾਂ ਦੀ ਜਿਹੜੀ ਹੈ ਤਰੱਕੀ ਕਰੇ, ਪ੍ਰਮਾਤਮਾ ਇਹਨਾਂ ਨੂੰ ਸਿਹਤ ਦੇਵੇ, ਬਲ ਦੇਵੇ, ਸ਼ਕਤੀ ਦੇਵੇ ਤੇ ਬਹੁਤ ਬਹੁਤ ਮੈਂ ਇਹਨਾਂ ਦਾ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ।
ਜੀ। ਅੱਛਾ ਡਾਕਟਰ ਸਾਹਿਬ, ਕੀ ਪ੍ਰੋਬਲਮ ਕੀ ਸੀ ਇਹਨਾਂ ਨੂੰ?
ਸਰ ਦੇਖੋ, ਜਦੋਂ ਆਪਾਂ ਆਮ ਹੀ ਦੇਖ ਰਹੇ ਹਾਂ, ਦੇਖਣ 'ਚ ਹੀ ਲੱਗਦਾ ਕਿ ਇਹ ਗੋਡਾ ਇੱਧਰ ਨੂੰ ਟੇਢਾ ਹੋਇਆ ਹੋਇਆ ਹਨਾ ਜੀ, ਟੇਢਾ ਹੋਇਆ ਹੋਇਆ।
ਹਾਂਜੀ ਹਾਂਜੀ। ਹਾਂ ਬਿਲਕੁਲ ਇਸ ਤਰ੍ਹਾਂ, ਹਾਂ ਬਿਲਕੁਲ ਪਤਾ ਲੱਗ ਰਿਹਾ
ਜਦੋਂ ਜੀ ਇਹ ਜਿਹੜੇ ਜੁਆਇੰਟ ਨੇਗੇ, ਇਹਨਾਂ ਦੇ ਵਿੱਚ ਆਪਸੀ ਸਪੇਸ ਘੱਟ ਜਾਂਦੀ ਹੈ, ਇਹ ਆਪਸ 'ਚ ਰਗੜ ਖਾਣ ਲੱਗ ਜਾਂਦੇ ਨੇ, ਤਾਂ ਇੱਕ ਪਾਸੇ ਨੂੰ ਟੇਢੇ ਹੋਣ ਲੱਗ ਜਾਂਦੇ ਨੇ।
ਜੀ। ਠੀਕ ਹੈ ਜੀ। ਠੀਕ ਠੀਕ ਹੈ, ਠੀਕ ਹੈ, ਓਕੇ।
ਹਾਂਜੀ ਹਾਂ।
ਅੱਛਾ, ਉਹ ਪ੍ਰੋਬਲਮ ਕਰਕੇ ਮਤਲਬ ਕਿੰਨੇ ਚਿਰ ਚ ਠੀਕ ਹੋ ਜਾਓ ਤੁਸੀਂ?
ਸਰ, ਇਹ ਬੰਦੇ ਦੀ ਬਾਡੀ ਦੇ ਉੱਤੇ ਡਿਪੈਂਡ ਹੈ। ਅਸੀਂ ਹਰ ਵਾਰੀ ਕੀ ਕਰਦੇ ਹਾਂ ਜੀ, ਇਹਨੂੰ ਸਿੱਧਾ ਕਰਕੇ ਭੇਜਣ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ ਜੀ।
ਬਾਕੀ ਜਿੰਨ ਅਸੀਂ ਤਾਂ ਫੁੱਲ ਕਰਦੇ ਹਾਂ ਆਪਣੇ ਵੱਲੋਂ ਕੋਸ਼ਿਸ਼, ਪਰ ਖੜਦਾ ਉਨਾ ਕੁ ਜਿੰਨਾ ਕਿ ਇਹਨਾਂ ਦੀ ਬਾਡੀ ਦੇ ਵਿੱਚ ਕਪੈਸਿਟੀ ਹੁੰਦੀ ਹੈ।
ਠੀਕ ਠੀਕ ਹੈ ਜੀ।
ਹਰ
ਅੱਛਾ, ਆਪਣੇ ਕੋਲੇ ਅਗਰ ਆਉਣਾ ਚਾਹੇ, ਚਲੋ ਇਹਨਾਂ ਦਾ ਗੋਡਾ ਉਹ ਹੈ ਹਨਾ, ਟੇਢਾ ਹੈ, ਦਰਦ ਵੀ ਹੁੰਦਾ ਸੀ, ਅਗਰ ਆਪਣੇ ਕੋਲੇ ਕੋਈ ਆਉਣਾ ਚਾਹੇ, ਕਿਹੜੀ ਕਿਹੜੀ ਪ੍ਰੋਬਲਮ ਹੈ ਜਿਹਦੇ ਆਪਾਂ ਮਤਲਬ ਕਿ ਬਿਮਾਰੀ ਆ ਉਹਨੂੰ ਠੀਕ ਕਰ ਸਕਦੇ ਆ ਪ੍ਰੋਬਲਮ ਨੂੰ?
ਹੂੰ ਹੂੰ ਸਰ, ਅਸੀਂ ਰੀੜ੍ਹ ਦੀ ਹੱਡੀ ਦਾ ਕੋਈ ਵੀ ਦਰਦ, ਗੋਡਿਆਂ ਦਾ ਦਰਦ, ਚੂਲੇ ਦਾ ਦਰਦ, ਮੋਢੇ ਦਾ ਦਰਦ, ਸਰਵਾਈਕਲ, ਮਾਈਗ੍ਰੇਨ, ਕੋਈ ਵੀ ਨਰਵਸ ਸਿਸਟਮ ਦਾ ਦਰਦ ਹੈ ਨਾ, ਜਿਵੇਂ ਨਾੜ ਦੱਬੀ ਹੋਵੇ ਜਾਂ ਕੁਛ ਵੀ, ਕਿਸੇ ਮਾਸਪੇਸ਼ੀ ਦਾ ਦਰਦ, ਇਹ ਸਾਰੇ ਦਰਦਾਂ ਦਾ ਅਸੀਂ ਇਲਾਜ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ। ਠੀਕ। ਸਰੀਰ ਦੇ ਕਿਸੇ ਵੀ ਅੰਗ 'ਚ, ਕਿਸੇ ਵੀ ਜੋੜ 'ਚ ਅਗਰ ਦਰਦ ਹੈ ਤਾਂ ਉਹਦਾ ਇਲਾਜ ਆਪਣੇ ਕੋਲੇ ਸੌ ਪਰਸੈਂਟ ਹੈ।
ਹਾਂਜੀ ਹਾਂ, ਸੌ ਪਰਸੈਂਟ ਹੈ ਜੀ। ਹਾਂਜੀ।
ਠੀਕ ਹੈ ਜੀ।
ਆਹ ਦੇਖੋ, ਸਾਡੇ ਵੱਲੋਂ ਇਹ ਚੀਜ਼ ਨੂੰ ਨਾ ਐਵੇਂ ਸਿੱਧਾ ਕਰਿਆ ਜਾਂਦਾ, ਜਿਵੇਂ ਹੁਣ ਇਹ ਬਾਹਰ ਹੈ, ਇਹਨੂੰ ਫੋਰਸ ਲਾ ਕੇ ਅਸੀਂ ਥੋੜ੍ਹਾ ਜਿਹਾ ਸਿੱਧਾ ਕਰਾਂਗੇ ਤੇ ਬੰਦੇ ਨੂੰ ਦਿੱਕਤ ਵੀ ਨਹੀਂ ਆਉਂਦੀ ਹੈਗੀ।
ਹਾਂਜੀ। ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਹਾਂਜੀ
ਬਿਲਕੁਲ ਨਾਰਮਲੀ ਤਰੀਕੇ ਨਾਲ ਤੁਸੀਂ ਇਲਾਜ ਕਰਦੇ ਹੋ।
ਹਾਂਜੀ ਹਾਂਜੀ ਹਾਂ। ਹੁਣ ਠੀਕ ਹੈ ਜੀ, ਹੁਣ ਠੀਕ ਹੈ। ਕਈ ਵਾਰ ਤਾਂ ਐਂ ਹੁੰਦਾ ਜੀ, ਸਾਡੇ ਕੋਲ ਬੰਦਾ ਪਹਿਲੀ ਵਾਰ ਦੇ ਵਿੱਚ ਆ ਕੇ ਹੀ ਕਾਫੀ ਹੱਦ ਤੱਕ ਠੀਕ ਹੋ ਜਾਂਦਾ।
ਅੱਛਾ ਜੀ।
ਕਈ ਬੰਦੇ ਆਉਂਦੇ ਨੇ, ਉਹਨਾਂ ਨੂੰ ਟਾਈਮ ਵੀ ਲੱਗਦਾ ਜੀ। ਹਰ ਬੰਦੇ ਦੀ ਆਪਦੀ ਬਾਡੀ ਆ, ਉਹਨਾਂ ਦੇ ਹਿਸਾਬ ਨਾਲ ਹੀ ਬੰਦੇ ਨੂੰ ਫਰਕ ਪੈਂਦਾ।
ਤੇ ਬਾਕੀ ਕਿੰਨੀ ਕੁ ਪ੍ਰੋਬਲਮ ਹੈ ਉਸ ਤੇ ਵੀ ਡਿਪੈਂਡ ਕਰਦਾ ਹੈ।
ਹਾਂਜੀ, ਇਹਨਾਂ ਦਾ ਕਾਫੀ ਜ਼ਿਆਦਾ ਦਿੱਕਤ ਹੈ।
ਹਾਂ, ਇਹਦਾ ਕਾਫੀ ਜ਼ਿਆਦਾ।
ਜੇ ਜਿਹੜਾ ਆਪਾਂ ਹੁਣ ਟਰੀਟਮੈਂਟ ਕਰਿਆ, ਇਸ ਟਰੀਟਮੈਂਟ ਨਾਲ ਮੇਰੇ ਖਿਆਲ 'ਚ ਤਕਰੀਬਨ ਤਕਰੀਬਨ ਇਹਨਾਂ ਦਾ ਹੋਰ ਵੀਹ ਪੱਚੀ ਪੈਸੇ ਦਰਦ ਘੱਟ ਗਿਆ ਹੋਣਾ ਹੁਣੇ।
ਹਾਂਜੀ, ਹੁਣੇ ਹੁਣੇ।
ਹਾਂ ਜੀ ਹਾਂ।
ਠੀਕ ਹੈ ਜੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਨਾਰਮਲ ਤਰੀਕੇ ਦੇ ਨਾਲ ਇਲਾਜ ਹੁੰਦਾ, ਕੋਈ ਇਹ ਨਹੀਂ ਹੈ ਵੀ ਕੋਈ ਜ਼ਿਆਦਾ ਤੰਗੀ ਵਾਲੀ ਗੱਲ ਹੈ ਜਾਂ ਕੋਈ ਜ਼ਿਆਦਾ ਉਸ ਵਾਲੀ ਗੱਲ ਹੈ। ਬਹੁਤ ਵਧੀਆ ਤਰੀਕੇ ਦੇ ਨਾਲ, ਬਿਨਾਂ ਆਪਰੇਸ਼ਨ, ਬਿਨਾਂ ਕਿਸੇ ਚੀਰੇ ਟਾਂਕਾ ਤੇ ਬਿਨਾਂ ਕਿਸੇ ਦਵਾਈ ਬੂਟੀ ਤੋਂ, ਬਿਲਕੁਲ ਦੇਸੀ ਤਰੀਕੇ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਇਲਾਜ ਹੋ ਰਿਹਾ ਹੈ। ਅੱਛਾ ਡਾਕਟਰ ਸਾਹਿਬ, ਜਿਵੇਂ ਟੇਢੇ ਹੋ ਗਏ, ਇਹ ਉਹ ਹੋਣ ਦਾ ਕਾਰਨ ਕੀ ਹੋ ਜਾਂਦਾ?
ਸਰ ਦੇਖੋ, ਪਹਿਲਾਂ ਰੀੜ੍ਹ ਦੀ ਹੱਡੀ ਦੇ ਵਿੱਚੋਂ ਬੰਦੇ ਦੀ ਲੋਅਰ ਬੈਕ ਦਾ ਹਾਂ ਸਪਲਾਈ ਚੱਲਦੀ, ਉਹ ਸਰਕੂਲੇਸ਼ਨ ਬੰਦ ਹੋਣ ਦੇ ਨਾਲ ਇਹ ਜੋੜ ਕਮਜ਼ੋਰ ਹੋ ਜਾਂਦੇ ਨੇ ਜੀ।
ਸਾਰੀ ਸਪਲਾਈ ਚੱਲਦੀ ਹੈ ਜੀ। ਅੱਛਾ, ਓਕੇ ਓਕੇ
ਜਦੋਂ ਜੋੜ ਕਮਜ਼ੋਰ ਹੋ ਜਾਂਦੇ ਨੇ ਜੀ, ਫਿਰ ਇਹ ਆਪਸ 'ਚ ਰਗੜ ਖਾਣ ਲੱਗ ਜਾਂਦੇ ਨੇ, ਜਾਂ ਕਿਸੇ ਇੰਸੀਡੈਂਟ ਕਰਕੇ ਗੋਡੇ ਦੇ ਵਿੱਚ ਸਪੇਸ ਘੱਟ ਜਾਂਦਾ ਜੀ, ਜਾਂ ਕਿਵੇਂ ਵੀ ਲਾ ਲਓ, ਜਦੋਂ ਗੋਡੇ ਦੇ ਵਿੱਚ ਸਪੇਸ ਘੱਟ ਜਾਂਦਾ ਤਾਂ ਦਿੱਕਤ ਆਉਂਦੀ ਉਹ ਆਉਂਦੀ ਹੈ ਜੀ।
ਓਕੇ, ਠੀਕ ਹੈ ਜੀ।
ਹਾਂਜੀ ਹਾਂ, ਘੱਟ ਜਾਣਾ ਜਾਂ ਵਧ ਜਾਣਾ, ਦੋਵਾਂ ਦੋਏ ਮਤਲਬ ਕਿ ਕੰਡੀਸ਼ਨ ਦੇ ਵਿੱਚ ਬੰਦੇ ਨੂੰ ਦਿੱਕਤ ਆਏਗੀ ਉਹ ਆਏਗੀ।
ਠੀਕ ਹੈ, ਓਕੇ।
ਹਾਂਜੀ।
ਟੇਪ ਦੇ ਦਿਓ।
ਇਹ ਡਾਕਟਰ ਸਾਹਿਬ ਸਿੱਕੇ ਪਾਏ ਨੇ ਤੁਸੀਂ?
ਹਾਂਜੀ ਸਰ।
ਸਿੱਕੇ ਮਤਲਬ ਕਾਹਦੇ ਵਾਸਤੇ?
ਸਰ, ਇਹ ਜੁਆਇੰਟ ਰੋਕਣ ਵਾਸਤੇ ਪਾਏ ਹੋਏ ਆ ਅਸੀਂ।
ਅੱਛਾ, ਓਕੇ,
ਹਾਂਜੀ ਹਾਂ। ਜਿਵੇਂ ਹੁਣ ਜਿਹੜਾ ਜੁਆਇੰਟ ਇੱਥੇ ਹੈ, ਇਹਨੂੰ ਰੋਕਣ ਵਾਸਤੇ ਅਸੀਂ ਸਿੱਕੇ ਪਾਏ ਨੇ।
ਠੀਕ।
ਇਹਦੀ ਸਪੋਰਟ ਨਾਲ ਜੁਆਇੰਟ ਆਪਣੀ ਥਾਂ 'ਤੇ ਰੁਕ ਜਾਏਗਾ।
ਦੇਖ ਕੇ ਐਂ ਲੱਗਦਾ ਜਿਵੇਂ ਸਰੀਰ ਨੂੰ ਕਾਫੀ ਪੜ੍ਹ ਗਏ ਤੁਸੀਂ, ਹਨਾ?
ਹੁਣ ਕੰਮ ਕਰਦੇ ਕਰਦੇ ਐਕਸਪੀਰੀਅੰਸ ਹੀ ਇੰਨਾ ਆ ਗਿਆ ਜੀ, ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਖੜਾਉਣੀ ਕਿਵੇਂ ਆ, ਹਨਾ।
ਹਾਂ ਹਾਂ ਹਾਂ
ਐਂ ਕੰਮ ਕਰਦੇ ਕਰਦੇ ਹੁਣ ਰੱਬ ਨੇ ਇੰਨੀ ਬਖਸ਼ਿਸ਼ ਆ ਵੀ।
ਹਾਂ, ਐਕਸਪੀਰੀਅੰਸ ਹੋ ਹੀ ਜਾਂਦਾ।
ਹਾਂ ਜੀ ਹਾਂ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇਸ ਤਰ੍ਹਾਂ ਸਿੱਕਿਆਂ ਦੇ ਨਾਲ ਖੜਾਓਗੇ ਹੁਣ ਇਹਨੂੰ।
ਹਾਂਜੀ। ਅੱਜ ਆਪਾਂ ਉਹ ਵਾਲੇ ਡੱਕੇ ਜਿਹੇ ਨਹੀਂ ਲਾਵਾਂਗੇ ਜੀ, ਜਿਹੜੇ ਲਾਏ ਸੀ ਨਾ ਪਿਛਲੀ ਵਾਰੀ। ਠੀਕ ਹੈ। ਮੈਡਮ ਦਾ ਟ੍ਰੀਟਮੈਂਟ ਕਰਾ, ਫਿਰ ਮੈਂ ਜਾਵਾਂ ਉੱਪਰ ਯਾਰ, ਜਲਦੀ ਕਰ। ਇੱਕ ਟ੍ਰੀਟਮੈਂਟ ਰਹਿ ਗਿਆ ਮੇਰਾ, ਮੈਂ ਕਰਕੇ ਆਪਣਾ ਮੱਥਾ ਟੇਕਦਾ ਯਾਰ। ਆਹ ਲਓ ਗੁਰੂ ਜੀ, ਇਹਨਾਂ ਦੇ ਨਾ ਹੁਣ ਗਰਦਨ ਤੇ ਸਰਵਾਈਕਲ ਉਹ ਲਾ ਦੇ, ਟੈਂਸ਼ਨ ਲਾ ਦੇ। ਆਹ ਲਓ ਜੀ।
ਜਿਹੜੇ ਮੈਡਮ ਰਹਿ ਗਏ ਉਹ ਕਰਾ ਦਈਏ।